ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਜੰਡਿਆਲਾ ਮੰਜਕੀ ਦੇ ਧਾਲੀਵਾਲ ਪਰਿਵਾਰ ਵੱਲੋਂ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣੇ ਪਰਿਵਾਰ ਧਾਲੀਵਾਲ ਪਰਿਵਾਰ, ਜੌਲ ਪਰਿਵਾਰ, ਸੰਧੂ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਆਪਣੇ ਗ੍ਰਹਿ ਵਿਖੇ ਕਰਵਾਇਆ ਗਿਆ, ਜਿਸ ਮੌਕੇ ਪਾਠ ਦੇ ਭੋਗ ਪੈਣ ਉਪਰੰਤ ਕੀਰਤਨੀ ਜੱਥੇ ਵੱਲੋਂ ਕੀਰਤਨ ਕੀਤਾ ਗਿਆ। ਧਾਲੀਵਾਲ ਪਰਿਵਾਰ, ਜੋਲ ਪਰਿਵਾਰ ਅਤੇ ਸੰਧੂ ਪਰਿਵਾਰ ਦੇ ਮੈਂਬਰਾਂ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੱਥਾ ਟੇਕ ਕੇ ਪਰਿਵਾਰ ਦੀ ਚੜ੍ਹਦੀ ਕਲਾ ਮੰਗੀ। Doaba Hulchul channel ਦੀ ਟੀਮ ਨੂੰ ਜਾਣਕਾਰੀ ਦਿੰਦੇ ਹੋਏ ਗਿਨੀਜ਼ ਬੁੱਕ ਆਫ ਰਿਕਾਰਡ ਧਾਰਕ ਰਾਜਵਿੰਦਰ ਸਿੰਘ ਧਾਲੀਵਾਲ ਨੇ ਦੱਸਿਆ ਕਿ ਉਹਨਾਂ ਦਾ ਪਰਿਵਾਰ ਹਰੇਕ ਸਾਲ ਆਪਣੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਲੰਬੀਆਂ ਉਮਰਾਂ ਵਾਸਤੇ ਵਾਹਿਗੁਰੂ ਅੱਗੇ ਪ੍ਰਾਰਥਨਾ ਕਰਦਾ ਹੈ ਤੇ ਗ੍ਰਹਿ ਵਿਖੇ ਪਾਠ ਕਰਾਉਂਦਾ। ਉਹਨਾਂ ਦੱਸਿਆ ਹੈ ਕਿ ਇਸ ਪਾਠ ਵਿੱਚ ਉਹਨਾਂ ਦੀ ਇੱਕ ਲੜਕੀ ਆਪਣੀ ਨੂੰ ਪੜਨਾਨੀ ਨੂੰ ਮਿਲਣ ਆਈ ਹੈ। ਪੜਨਾਨੀ ਦੀ ਉਮਰ 103 ਸਾਲ ਹੈ। ਉਹਨਾਂ ਸਮੂਹ ਲੋਕਾਂ ਨੂੰ ਬੇਨਤੀ ਕੀਤੀ ਕਿ ਚੰਗੀ ਖੁਰਾਕ ਖਾਓ, ਨਸ਼ੇ ਪੱਤੇ ਤਿਆਗੋ, ਆਪਣੇ ਬਜ਼ੁਰਗਾਂ ਦਾ ਆਦਰ ਤੇ ਸਤਿਕਾਰ ਕਰੋ। ਇਸ ਮੌਕੇ ਰਾਜਵਿੰਦਰ ਸਿੰਘ ਧਾਲੀਵਾਲ ਦੀ ਭੈਣ ਮਨਜਿੰਦਰ ਕੌਰ ਸੰਧੂ ਨੇ ਦੱਸਿਆ ਕਿ ਉਹਨਾਂ ਨੂੰ ਬੜੀ ਖੁਸ਼ੀ ਹੋਈ ਹੈ ਕਿ ਉਹਨਾਂ ਦੀ ਲੜਕੀ ਆਪਣੀ ਨਾਨੀ ਨੂੰ ਮਿਲਣ ਆਈ ਹੈ। ਅਜਿਹਾ ਬਹੁਤ ਘੱਟ ਹੁੰਦਾ ਹੈ ਕਿ ਬਜ਼ੁਰਗਾਂ ਦੀ ਉਮਰ ਇੰਨੀ ਲੰਬੀ ਹੁੰਦੀ ਹੈ। ਇਹਨਾਂ ਦੀ ਉਮਰ 103 ਸਾਲ ਹੈ। ਧਾਲੀਵਾਲ ਪਰਿਵਾਰ ਵੱਲੋਂ ਇਸ ਮੌਕੇ ਤੇ ਲੰਗਰ ਵੀ ਲਗਾਇਆ ਗਿਆ। ਇਸ ਮੌਕੇ ਤੇ ਸਚਦੇਗ ਸਿੰਘ ਸਿੱਧੂ, ਸਚਕਿਰਤ ਕੌਰ ਸਿੱਧੂ, ਲਵਪ੍ਰੀਤ ਕੌਰ ਧਾਲੀਵਾਲ, ਰਮਨਪ੍ਰੀਤ ਧਾਲੀਵਾਲ, ਜਸਵਿੰਦਰ ਧਾਲੀਵਾਲ, ਕੁਲਦੀਪ ਧਾਲੀਵਾਲ, ਹਰਪ੍ਰੀਤ ਕੌਰ ਸਿੱਧੂ ਯੂਕੇ, ਨਾਗਪਾਲ ਲਾਡਾ, ਜਸਵਿੰਦਰ ਪੰਮਾ ਯੂਕੇ, ਹਰਪ੍ਰੀਤ ਸਿੰਘ ਯੂਕੇ ਤੋਂ ਇਲਾਵਾ ਪਿੰਡ ਵਾਸੀ ਹਾਜ਼ਰ ਸਨ। ਪਿੰਡ ਜੰਡਿਆਲਾ ਮੰਜਕੀ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਮੋਹਿਤ ਸ਼ਰਮਾ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ ਧਾਲੀਵਾਲ ਪਰਿਵਾਰ ਲਈ ਔਰ ਜੋਹਲ ਪਰਿਵਾਰ ਲਈ, ਜੋ ਕਿ ਅੱਜ ਅਸੀਂ ਆਪਣੀ ਮਾਤਾ ਦੇ ਲੰਮੀ ਆਯੂ ਵਾਸਤੇ ਮਹਾਰਾਜ ਸ਼ੁਕਰਾਨਾ ਕੀਤਾ, ਘਰੇ ਸੁਖਮਨੀ ਦਾ ਪਾਠ ਕਰਾਇਆ। ਉਸ ਤੋਂ ਬਾਅਦ ਸਾਡੀ ਮਾਤਾ ਜੀ 103 ਸਾਲ ਦੇ ਹੋ ਚੁੱਕੇ ਨੇ, ਗੁਰਮੀਤ ਕੌਰ ਧਾਲੀਵਾਲ, ਸਾਡੀ ਭੈਣ ਮਨਿੰਦਰ ਕੌਰ ਸੰਧੂ, ਸੀਰਤ ਬੇਟੀ, ਦੋਹਤੀ ਮੇਰੀ ਤੇ ਹੈਂ ਸਚਦੇਵ, ਤੇ ਇਹਨਾਂ ਦੇ ਇਹ ਪੜਨਾਨੀ ਆ, ਇਹ ਪੜਦੋਹਤੀ ਆ ਤੇ ਇਹ ਪੜਦੋਹਤਾ ਤੇ ਇਹ ਕੁੜੀ ਆ ਮਾਤਾ ਗੁਰਮੀਤ ਕੌਰ ਦੀ। ਤੇ ਅੱਗੇ ਅਰਦਾਸ ਕਰਦੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਵੀ ਕੋਈ 40 45 ਤੋਂ ਟੱਪਦਾ ਨਹੀਂ। ਸਾਡੀ ਮਾਤਾ 103 ਸਾਲ ਦੀ ਤੰਦਰੁਸਤ ਹੈ, ਲੰਮੀ ਆਯੂ ਦੀ ਅਰਦਾਸ ਕਰਦੇ ਹਾਂ। ਸੋ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਨਸ਼ੇ ਛੱਡ ਕੇ ਆਪਣੀ ਲੰਮੀ ਜ਼ਿੰਦਗੀ ਜੀਵੋ। ਧੰਨਵਾਦ। ਠੀਕ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੇਰਾ ਵੀਰ ਰਾਜਵਿੰਦਰ ਧਾਲੀਵਾਲ, ਮੈਂ ਮਨਜਿੰਦਰ ਕੌਰ ਸੰਧੂ, ਛੁੱਟੀਆਂ ਦੇ ਵਿੱਚ ਬੱਚਿਆਂ ਨੂੰ ਆਪਣੀ ਪੜਨਾਨੀ ਦੇ ਕੋਲ ਮਿਲਣ ਆਏ ਆ। ਇਹ ਮੇਰੇ ਮੰਮੀ ਜੀ ਨੇ ਤੇ ਇਹ ਮੇਰੇ ਦੋਹਤੀ ਸੱਚਕੀਰਤ ਕੌਰ ਤੇ ਦੋਹਤਾ ਸੱਚਤੇਜ ਸਿੰਘ ਤੇ ਮੈਂ ਮਨਜਿੰਦਰ ਕੌਰ ਸੰਧੂ ਤੇ ਮੇਰੇ ਮਾਤਾ ਜੀ ਦੀ ਏਜ 103 ਸਾਲ ਜੀ ਤੇ ਮੇਰੀ ਏਜ 52 ਸਾਲ। ਮੈਂ ਅਜੇ 52 ਸਾਲ ਦੀ ਏਜ ਦੇ ਵਿੱਚ ਵੀ ਜਿੰਮ ਜੁਆਇਨ ਕਰਦੀ ਹਾਂ ਤੇ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਤੁਸੀਂ ਫੂਡ ਵੱਲ ਆਪਣੀ ਵੱਲ ਖਿਆਲ ਰੱਖੋ ਤੇ ਸਿਹਤ ਨੂੰ ਤੰਦਰੁਸਤ ਰੱਖੋ ਹਮੇਸ਼ਾ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਤੇ ਮੇਰੇ ਮਾਤਾ ਜੀ ਹਜੇ ਵੀ ਤੁਰੇ ਫਿਰਦੇ ਨੇ, ਰੋਟੀ ਖਾਣਾ ਵੀ ਖਾਂਦੇ ਨੇ ਤੇ ਆਪਣੇ ਆਪ ਸਾਰਾ ਕੱਪੜੇ ਵੀ ਬਦਲਦੇ, ਤੁਰਦੇ ਫਿਰਦੇ ਤੇ ਸਾਰਾ ਕੁਛ ਆਪਣੇ ਹੱਥੀਂ ਆਪ ਕੰਮ ਕਰਦੇ ਆ ਤੇ ਇਹਨਾਂ ਦਾ ਫੂਡ ਬਹੁਤ ਵਧੀਆ ਆ। ਇਹ ਇਹਨਾਂ ਦੀ ਪੜਦੋਤੀ ਸੱਚਕੀਰਤ ਕੌਰ ਤੇ ਪੜਦੋਤਾ ਸੱਚਤੇਜ ਸਿੰਘ। ਅਸੀਂ ਛੁੱਟੀਆਂ ਦੇ ਵਿੱਚ ਪੜਨਾਨੀ ਦੇ ਘਰ ਛੁੱਟੀਆਂ ਜੁਆਇਨ ਕਰਨ ਆਏ। ਇਹ ਮੇਰੇ ਵੀਰ ਰਾਜਵਿੰਦਰ ਸਿੰਘ ਧਾਲੀਵਾਲ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।